ਤੁਸੀਂ ਛਤਰੀ ਕਿਉਂ ਖਰੀਦਦੇ ਆ? ਇਹ ਇਸ ਕਰਕੇ ਕਿ ਜੇ ਲੋੜ ਪਊਗੀ ਤੇ ਆਪਾਂ ਉਹਨੂੰ ਲਵਾਂਗੇ। ਇਹ ਥੋੜੀ ਆ ਕਿ ਜਦੋਂ ਬਾਰਿਸ਼ ਆਉਂਦੀ ਫਿਰ ਤੁਸੀਂ ਛਤਰੀ ਖਰੀਦਣ ਭੱਜਦੇ ਆ, ਉਦੋਂ ਤੱਕ ਤੇ ਤੁਹਾਡਾ ਕੰਮ ਹੋ ਜਾਂਦਾ। ਇਹ ਸਾਡੀ ਤਿਆਰੀ ਕੁਛ ਨਹੀਂ ਸੀਗੀ, ਨਾ ਤੁਸੀਂ ਬੰਨ ਦੀ, ਨਾ ਕਿਤੇ ਹੋਰ ਜਗ੍ਹਾ ਤੇ ਜਿੱਥੇ ਸ਼ਹਿਰਾਂ 'ਚ ਪਾਣੀ ਖੜਦਾ। ਉਹ ਜਲੰਧਰ 'ਚ ਦੇਖੋ ਅੱਠ ਅੱਠ ਫੁੱਟ ਪਾਣੀ ਦਮੋਰੀਆ ਪੁਲ ਥੱਲੇ, ਬੱਸ ਟਰੱਕ ਇੱਕਦਮ ਪਾਣੀ 'ਚ ਡੁੱਬੇ ਪਏ ਆ। ਪਾਣੀ ਤੇ ਪਾਣੀ ਆ, ਜਿਹਨੂੰ ਤਰਸਦੀ ਆ ਧਰਤੀ, ਤਰਸਦੀ ਆ ਧਰਤੀ, ਥੱਲੇ ਪਾਣੀ ਹੈ ਨਹੀਂ। ਉਹ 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 ਫਿਰ ਤੁਸੀਂ ਮਰ ਰਹੇ ਆ, ਕਿਉਂਕਿ ਇੱਕ ਬੈਲੈਂਸ ਹੈ ਨਾ, ਧਰਤੀ ਹੇਠਲਾ ਪਾਣੀ ਖਤਮ ਕਰ ਲਿਆ, ਉੱਪਰ ਵਾਲੇ ਨੂੰ ਸਾਂਭਿਆ ਨਹੀਂ, ਤੇ ਆਪਾਂ ਤੇ ਬੇਵਕੂਫ ਆ। ਸਾਊਥ ਦੇ ਵਿੱਚ ਪਹਿਲਾਂ ਇੱਕ ਸਿਸਟਮ ਹੁੰਦਾ ਸੀ, ਤਲਾਬ ਬਣਾਏ ਜਾਂਦੇ ਸੀ, ਕਿਉਂਕਿ ਸਾਊਥ 'ਚ ਪਾਣੀ ਕਈ ਜਗ੍ਹਾ ਤੇ ਘੱਟ ਸੀ ਬਹੁਤ। ਉਹ ਤਲਾਬ ਪਾਣੀ 'ਚ ਭਰ ਜਾਂਦੇ ਸੀਗੇ, ਫਿਰ ਉਹ ਪਾਣੀ ਧਰਤੀ ਥੱਲੇ ਵੀ ਜਾਂਦਾ ਸੀ, ਲੋੜ ਪੈਣ ਤੇ ਉੱਪਰੋਂ ਵੀ ਉਹ ਟਿਊਬਵੈੱਲਾਂ ਨਾਲ ਵਰਤ ਲੈਂਦੇ ਸੀ। ਉਹ ਸਿਸਟਮ ਬਾਅਦ 'ਚ ਹੌਲੀ ਹੌਲੀ ਖਤਮ ਹੋ ਗਿਆ। ਸਾਨੂੰ ਕਿਉਂ ਨਹੀਂ ਅਸੀਂ ਇਹੋ ਜਿਹਾ ਸਿਸਟਮ ਬਣਾਉਂਦੇ ਬਈ?
ਇੱਕ ਸਾਰੀ ਪਾਣੀ ਛੱਡ ਦਿੱਤਾ ਗਿਆ, ਲੱਗਿਆ ਵੀ ਹਾਂ ਪਾਣੀ ਦਾ ਪੱਧਰ ਵੱਧ ਗਿਆ ਤੇ ਵੀ ਖੋਲ ਦੋ, ਸਾਰੇ ਗੇਟ ਖੋਲ ਦੋ, ਛੱਡ ਦੋ, ਜਿਹਦੇ ਕਰਕੇ ਕਿਤੇ ਨਾ ਕਿਤੇ ਕਹਿ ਲਓ ਵੀ ਬੰਨ ਟੁੱਟੇ। ਜਿਹੜੇ ਲੋਕ ਉੱਥੇ ਦਰਿਆਵਾਂ ਦੇ ਲਾਗੇ ਸੀਗੇ ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਇਹ ਨਹੀਂ ਹੋ ਸਕਦਾ ਸੀ ਵੀ ਪਤਾ ਲੱਗਿਆ ਹਾਂ ਵੀ ਪਾਣੀ ਦਾ ਪੱਧਰ ਵੱਧ ਰਿਹਾ, ਸ਼ੁਰੂ ਤੋਂ ਲੈ ਕੇ ਹੁਣ ਤੱਕ ਹੌਲੀ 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 ਪਾਣੀ ਛੱਡਿਆ ਜਾ ਸਕਦਾ?
ਇਹ ਜੇ ਗੱਲ ਇਸ ਤਰ੍ਹਾਂ ਹੀ ਹੈ, ਇਹਦੇ 'ਚ ਕੋਈ ਕੁਤਾਹੀ ਹੈ, ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਪਤਾ ਹੋਣਾ ਚਾਹੀਦਾ ਹੈ ਕਿ ਕੀ ਉਹਨਾਂ ਨੂੰ ਪਤਾ ਸੀ ਕਿ ਹੋਰ ਪਾਣੀ ਇੰਨਾ ਬਾਰਿਸ਼ ਦੇ ਨਾਲ ਆਊਗਾ ਔਰ ਇਹ ਉਦੋਂ ਪਹਿਲਾਂ ਥੋੜਾ ਥੋੜਾ ਇੰਨਾ ਛੱਡਿਆ ਜਾਏ। ਜੇ ਨਹੀਂ ਛੱਡਿਆ ਤੇ ਕਿਉਂ ਨਹੀਂ ਛੱਡਿਆ? ਜੇ ਇਕੱਠਾ ਛੱਡਿਆ ਤੇ ਕਿਉਂ ਛੱਡਿਆ? ਇਹ ਗੱਲਾਂ ਮੇਰਾ ਖਿਆਲ ਹੈ ਕਿ ਗਾਂਹ ਲਈ ਇੱਕ ਸਬਕ ਵੀ ਹੋਣੀਆਂ ਚਾਹੀਦੀ। ਪ੍ਰਧਾਨ ਮੰਤਰੀ ਤਾਂ ਬਾਹਰ ਜਾਂਦੇ ਪਏ ਪਏ ਆ, ਚੀਨ ਬੈਠੇ ਆ, ਇਹਨਾਂ ਦਾ ਕੋਈ ਬਿਆਨ ਨਹੀਂ ਸੀ। ਆ ਹੁਣ ਬਿਆਨ ਮਾੜਾ ਜਿਹਾ ਉਹਨਾਂ ਨੇ ਕਟਾਰੀਆ ਗਵਰਨਰ ਨਾਲ ਵੀ ਗੱਲ ਕੀਤੀ ਹੈ, ਚੀਫ ਚੀਫ ਮਿਨਿਸਟਰ ਭਗਵੰਤ ਮਾਨ ਨਾਲ ਵੀ ਗੱਲ ਕੀਤੀ ਹੈ, ਸ਼ਾਇਦ ਕੁਛ ਰਾਹਤ ਆਏ। ਪਰ ਰਾਹਤ ਜਿਹੜੀ ਵੀ ਆਉਣੀ ਚਾਹੀਦੀ ਆ ਉਹ ਤੁਰੰਤ ਆਉਣੀ ਚਾਹੀਦੀ ਆ।
ਹੱਲ ਹੋ ਸਕਦਾ, ਪੱਕਾ ਹੱਲ ਹੋ ਸਕਦਾ ਹੈ, ਤਿਆਰੀ ਕਰੀ ਤਿਆਰੀ ਕਰਨ ਦੀ ਲੋੜ ਹੈ, ਪ੍ਰੈਕਟੀਕਲੀ ਕੰਮ ਕਰਨ ਦੀ ਲੋੜ ਹੈ, ਸਰਕਾਰ ਭਾਵੇਂ ਕੋਈ ਵੀ ਹੋਵੇ।
ਚੀਨ ਦੇ ਵਿੱਚ ਇਹੋ ਜਿਹੇ, ਮੈਨੂੰ ਉਹ ਦਰਿਆ ਦਾ ਨਾਂ ਨਹੀਂ ਆਉਂਦਾ, ਹਵਾਂਗ ਹੂ ਕਿ ਕੋਈ ਇਹੋ ਜਿਹਾ ਦਰਿਆ ਦਾ ਨਾਂ ਸੀ, ਬਹੁਤ ਵੱਡੀ ਤਬਾਹੀ ਕਰਦਾ ਸੀ, ਜਿਵੇਂ ਸਾਡੇ ਗੰਗਾ ਜਮਨਾ, ਉੱਥੇ ਵੀ ਵੱਡੇ ਬ੍ਰਹਮਪੁੱਤਰਾ ਉੱਥੋਂ ਹੀ ਆ ਰਿਹਾ। ਜੇ ਉਹ ਆਪਣੇ ਦਰਿਆਵਾਂ ਨੂੰ ਟੇਮ ਕਰ ਸਕਦੇ ਜਿਹੜੇ ਬੜੇ ਤਬਾਹੀ ਕਰਦੇ ਸੀਗੇ, ਤੇ ਆਪਾਂ ਤੇ ਚੀਨ ਦੇ ਬਰਾਬਰ ਹੀ ਆ, ਹੁਣ ਇਕੱਠੇ ਹੀ ਆਜ਼ਾਦ ਹੋਏ ਆ, ਇੱਕੋ ਜਿਹੀ ਪਾਪੂਲੇਸ਼ਨ ਆ। ਇਹੀ ਆ ਕਿ ਉਹਨਾਂ ਦਾ ਜਿਹੜਾ ਸੈਂਟਰਲਾਈਜ਼ਡ ਪਲੈਨਿੰਗ ਆ, ਅਸੀਂ ਥੋੜ੍ਹਾ ਜਿਹਾ ਚਾਰ ਕੁ ਬੰਦਿਆਂ ਨੂੰ ਜ਼ਿਆਦਾ, ਪੰਜਾਂ ਸੱਤਾਂ ਨੂੰ ਕਰਦੇ ਆ, ਬਾਕੀ ਜਨਤਾ ਨੂੰ ਭੁੱਖੇ ਮਾਰਦੇ ਆ। ਉਹਨਾਂ ਨੇ ਥੋੜੀ ਜਿਹੀ ਬੈਲੈਂਸਡ ਪਲੈਨਿੰਗ ਕੀਤੀ ਆ। ਇਸ ਲਈ ਲੋੜ ਆ ਪਲੈਨਿੰਗ ਦੀ, ਸਭ ਕੁਝ ਕੀਤਾ ਜਾ ਸਕਦਾ।
ਨਿਰਪੱਖ ਪੋਸਟ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। Punjab ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਿਹਾ। ਤਕਰੀਬਨ ਦਸ ਜ਼ਿਲ੍ਹੇ ਜਿਹੜੇ ਨੇ ਪਾਣੀ ਪਾਣੀ ਹੋ ਚੁੱਕੇ ਨੇ, ਦੋ ਸੌ ਤੋਂ ਵੱਧ ਪਿੰਡ ਇਸ ਸਮੇਂ ਤਬਾਹ ਹੋ ਚੁੱਕੇ ਨੇ। ਦੱਸਿਆ ਜਾ ਰਿਹਾ ਕਿ ਅੱਠ ਤੋਂ ਨੌ ਦਸ ਫੁੱਟ ਤੱਕ ਪਾਣੀ ਜਿਹੜਾ ਆ ਪਿੰਡਾਂ ਦੇ ਵਿੱਚ ਖੜਾ ਹੋ ਚੁੱਕਿਆ। ਪਰ ਸਵਾਲ ਇੱਥੇ ਲਗਾਤਾਰ ਇਹ ਖੜਾ ਹੋ ਰਿਹਾ, Punjab ਨੂੰ ਹਮੇਸ਼ਾ ਹੀ ਹੜ੍ਹ ਦੀ ਮਾਰ ਝੱਲਣੀ ਪੈਂਦੀ ਹੈ। ਅਠਾਸੀ ਦਾ ਦੌਰ ਦੇਖਣਾ ਪਿਆ, ਦੋ ਹਜ਼ਾਰ ਤੇਈ ਤੇਈ ਦੇ ਵਿੱਚ ਤਬਾਹੀ ਮਚੀ, ਉਸ ਤੋਂ ਬਾਅਦ ਇਹ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਲਗਾਤਾਰ ਤਬਾਹੀ ਦਾ ਮੰਜ਼ਰ ਜਿਹੜਾ ਨਿਕਲ ਕੇ ਸਾਹਮਣੇ ਆ ਰਿਹਾ। ਪਰ ਸਵਾਲ ਇਹ ਖੜਾ ਹੋ ਰਿਹਾ ਕਿ ਇਸ ਦਾ ਪੱਕਾ ਇਲਾਜ ਨਹੀਂ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕੋ ਸਾਰ ਡੈਮਾਂ ਦੇ ਵਿੱਚੋਂ ਪਾਣੀ ਛੱਡਿਆ ਜਾਂਦਾ, ਜਿਸ ਦੇ ਕਾਰਨ ਕਿਸਾਨਾਂ ਦਾ ਵੱਡਾ ਨੁਕਸਾਨ ਹੁੰਦਾ ਹੈ, Punjab ਦੇ ਵਾਸ਼ਿੰਦਿਆਂ ਦਾ ਜਿਹੜਾ ਆ ਵੱਡਾ ਨੁਕਸਾਨ ਹੁੰਦਾ ਹੈ। ਮਾਝਾ ਏਰੀਆ ਜਿਹੜਾ ਇਸ ਸਮੇਂ ਪੂਰੀ ਤਰੀਕੇ ਦੇ ਵਿੱਚ ਪਾਣੀ ਦੇ ਵਿੱਚ ਵਿਲੀਨ ਹੋ ਚੁੱਕਿਆ। ਸੋ ਇਸ ਪੂਰੇ ਮਾਮਲੇ ਨੂੰ ਲੈ ਕੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ। ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਨਿਰਪੱਖ ਪੋਸਟ ਤੇ।
ਧੰਨਵਾਦ ਜੀ।
ਪ੍ਰੋਫੈਸਰ ਸਾਹਿਬ, ਕਿਵੇਂ ਦੇਖਦੇ ਹੋ, ਹਰ ਵਾਰ ਅਠਾਸੀ ਦਾ ਉਹ ਦੌਰ Punjab ਨੂੰ ਤਬਾਹੀ ਵੱਲ ਲੈ ਗਿਆ, ਹੜ੍ਹ ਨੇ ਸਾਰਾ ਕੁਝ ਤਬਾਹ ਕੀਤਾ। ਤੇਈ ਦੇ ਵਿੱਚ ਵੀ ਆਪਾਂ ਦੋ ਸਾਲ ਪਹਿਲਾਂ ਵੇਖਿਆ ਤਬਾਹੀ ਦਾ ਉਹ ਮੰਜ਼ਰ ਕੋਈ ਭੁੱਲ ਨਹੀਂ ਸਕਦਾ, ਲੋਕਾਂ ਦੇ ਘਰ ਛੁੱਟ ਗਏ, ਘਰ ਬਾਰ ਸਾਰਾ ਵਿਗੜ ਗਿਆ। ਹੁਣ ਪੱਚੀ ਦੇ ਵਿੱਚ ਦੁਬਾਰਾ ਇਹੋ ਜਿਹਾ ਮੰਜ਼ਰ ਆਉਣਾ ਹੋ ਗਿਆ, ਪਰ ਲੱਗਦਾ ਨਹੀਂ ਵੀ ਕਹਿ ਲਓ ਸਿਸਟਮ ਨੂੰ ਕੁਝ ਕਰਨਾ ਚਾਹੀਦਾ ਸੀ ਇਸ ਦੇ ਲਈ? ਪੱਕਾ ਇਲਾਜ ਕੀ ਹੋ ਸਕਦਾ ਇਹਦਾ?
ਦੇਖੋ, ਦੋ ਪੱਧਰ ਤੇ ਇਸ ਨੂੰ ਦੇਖਣਾ ਚਾਹੀਦਾ। ਇੱਕ ਤੇ ਇਹ ਹੈ ਕਿ ਕੁਦਰਤ ਦੇ ਕੁਝ ਨਿਯਮ ਆ ਜਿਨ੍ਹਾਂ ਨੂੰ ਜੇ ਤੁਸੀਂ ਬਹੁਤ ਵੱਡੇ ਪੱਧਰ ਤੇ ਆਪ ਆਪਣੇ ਆਪ ਮਹਾਰਤਾ ਵਿੱਚ ਬਦਲਣਾ ਚਾਹੋਗੇ ਜਾਂ ਉਹਨਾਂ ਨੂੰ ਤੋੜਨਾ ਚਾਹੋਗੇ ਤਾਂ ਕੁਦਰਤ ਫਿਰ ਆਪਣਾ ਜਲਵਾ ਦਿਖਾਉਂਦੀ ਹੈ, ਇਹ ਉਹਦਾ ਰਿਐਕਸ਼ਨ ਹੈ। ਜਿਸ ਤਰ੍ਹਾਂ ਹੁਣ ਜੰਗਲ ਜੰਗਲ ਕਿਸੇ ਵੀ ਧਰਤੀ ਦੇ ਜਾਂ ਦੇਸ਼ ਦੇ ਵਿੱਚ ਘੱਟੋ ਘੱਟ ਤੇਤੀ ਪਰਸੈਂਟ ਹੋਣੇ ਚਾਹੀਦੇ, ਸਾਡੇ ਮੇਰਾ ਖਿਆਲ ਵੀਹ ਬਾਈ ਪਰਸੈਂਟ ਜੰਗਲ ਰਹਿ ਗਏ ਆ। ਦਰਖਤ ਅਸੀਂ ਇੰਜ ਕੱਟਦੇ ਆ, ਬੜਾ ਖੁਸ਼ ਹੁੰਦੇ ਵੀ ਜਿਵੇਂ ਕਿਤੇ ਬਹੁਤ ਵੱਡਾ ਨੇਕੀ ਦਾ ਕੰਮ ਕਰ ਲਿਆ ਵੇ, ਸ਼ਰਮ ਵੀ ਨਹੀਂ ਆਉਂਦੀ ਆ। ਸਾਡੇ ਇਸੇ ਪਾਰਕ ਤੇ ਜਿੱਥੇ ਅਸੀਂ ਖੜੇ ਹੁਣ ਇੰਟਰਵਿਊ ਕਰ ਰਹੇ, ਸੱਤ ਅੱਠ ਦਰਖਤ ਐਡੇ ਉੱਚੇ ਉੱਚੇ ਸਿਲਵਰ ਓਕ ਦੇ ਸੀਗੇ ਜਿਹੜੇ ਸੈਂਕੜੇ ਸਾਲ ਵੀ ਜੀ ਸਕਦੇ ਸੀਗੇ, ਐਨ ਜਾਣੀ ਐਡਮਿਨਿਸਟ੍ਰੇਸ਼ਨ ਦੇ ਰਾਹੀਂ ਕਟਵਾ ਕੇ ਆਓ ਮਾਰੇ ਤੇ ਸੁੱਕ ਗਏ। ਇਹ ਜਿਹੜਾ ਸਾਡੀ ਮਤਲਬ ਮਾਨਸਿਕਤਾ ਹੈ ਜੰਗਲਾਂ ਦੀ ਨਾਲ ਦੁਸ਼ਮਣੀ ਰੱਖਣੀ ਔਰ ਉਸ ਜਗ੍ਹਾ ਦੇ ਉੱਤੇ ਵੀ ਪਹਾੜਾਂ ਨੂੰ ਕੱਟੀ ਜਾਣਾ, ਵੱਢੀ ਜਾਣਾ, ਜੋ ਅੱਜ ਇਸ ਵਾਰੀ ਹਿਮਾਚਲ ਦਾ, ਉੱਤਰਾਖੰਡ ਦਾ, ਜੰਮੂ ਦਾ ਹਾਲ ਹੋਇਆ, ਉਹ ਇਸੇ ਕਰਕੇ ਹੋ ਰਿਹਾ ਕਿ ਤੁਸੀਂ ਕੋਈ ਜਿਹੜੇ ਕੁਦਰਤੀ ਨਿਯਮ ਹੈਗੇ ਕਿ ਇੱਧਰ ਦੀ ਪਾਣੀ ਜਾਣਾ, ਇੱਥੇ ਪਹਾੜ, ਇੱਥੇ ਦਰਖਤ ਰਹਿਣਾ ਚਾਹੀਦਾ, ਇੱਥੇ ਇੱਕ ਸੜਕ ਬਣ ਸਕਦੀ, ਇੱਥੇ ਨਹੀਂ ਬਣਾਉਣੀ ਚਾਹੀਦੀ, ਕੋਈ ਉਸ ਨੂੰ ਧਿਆਨ ਵਿੱਚ ਨਹੀਂ ਰੱਖਦੇ। ਸਿਰਫ ਨਫਾ ਤੇ ਪੈਸਾ ਤੇ ਪੈਸਾ। ਉਸ ਲੋਭ ਲਾਲਚ ਵਿੱਚ ਜਿਹੜੇ ਠੇਕੇਦਾਰ ਹੈਗੇ, ਭਾਵੇਂ ਉਹ ਸੜਕਾਂ ਦੇ ਆ, ਭਾਵੇਂ ਉਹ ਘਰ ਮਕਾਨ ਬਣਾਉਣ ਵਾਲੇ ਆ, ਉਹ ਜਾ ਕੇ ਚੋਅ ਦੇ ਵਿੱਚ ਵੀ ਬੜੀਆਂ ਬੜੀਆਂ ਬਾਰਾਂ ਬਾਰਾਂ ਮੰਜ਼ਲਾਂ, ਉਹ ਤੁਸੀਂ ਉਹ ਦੇਖ ਲਓ ਜਿੱਦਣ ਪਾਣੀ ਆਇਆ ਉਹ ਮੋਹਾਲੀ ਦੇ ਵਿੱਚ ਤੇ ਉਹ ਕਿੱਧਰ ਨੂੰ ਜਾਊਗਾ, ਉਹ ਤੇ ਡੁੱਬਣਗੇ ਹੀ ਏ। ਇਹ ਸਾਨੂੰ ਲਾਲਚ ਤੋਂ ਉੱਪਰ ਉੱਠਣਾ ਚਾਹੀਦਾ, ਨੀਤੀ ਬੜੀ ਸਖਤ ਹੋਣੀ ਚਾਹੀਦੀ ਆ ਪਲੈਨਿੰਗ ਦੇ ਪੱਧਰ ਤੇ, ਪਹਿਲੀ ਗੱਲ। ਦੂਜਾ ਹੈ ਸੂਬਿਆਂ ਦੇ ਪੱਧਰ ਤੇ, ਉੱਥੋਂ ਦੀਆਂ ਸਰਕਾਰਾਂ ਦਾ ਇੱਕ ਨਿਯਮਤ ਪ੍ਰੋਗਰਾਮ ਹੈ, ਅਸੀਂ ਉਹ ਵੀ ਨਹੀਂ ਕਰਦੇ। ਆਹ ਹੀ ਮੈਂ ਹੁਣੇ ਇੱਕ ਦੇਖ ਰਿਹਾ ਸੀਗਾ ਕਿ ਇਹਨਾਂ ਦੇ ਇੱਕ ਮਿਨਿਸਟਰ ਸਾਹਿਬਾਨ Punjab ਸਰਕਾਰ ਦੇ ਆ, ਉਹ ਕਹਿ ਰਹੇ ਸੀਗੇ ਕਿ ਉਨੱਤੀ ਜੁਲਾਈ ਨੂੰ ਹੀ ਨਾ ਉਨੱਤੀ ਜੂਨ ਜੁਲਾਈ ਨੂੰ ਹੀ ਆ ਹੁਣ ਥੋੜੀ ਦੇਰ ਪਹਿਲਾਂ ਕੋਈ ਉਹਨਾਂ ਨੇ ਇੱਕ ਇੰਟਰਵਿਊ ਦਿੱਤੀ ਕਿ Punjab ਨੂੰ ਹੜ੍ਹਾਂ ਦਾ ਕੋਈ ਇਸ ਕਿਸਮ ਦਾ ਡਰ ਨਹੀਂ ਆ। ਆਹ ਦੇਖ ਲਓ ਕਿਤਨਾ ਅਗਸਤ ਦੇ ਵਿੱਚ ਹੀ ਉਹੋ ਜਿਹਾ ਹਾਲਤ ਹੋ ਗਈ ਆ ਹੁਣ ਕਿ ਸਤੰਬਰ ਦੇ ਵਿੱਚ ਵੀ ਇਸ ਤਰ੍ਹਾਂ, ਅੱਜ ਪਹਿਲੀ ਸਤੰਬਰ ਹੋ ਗਈ, ਜਾਣੀ ਇੱਕ ਡੇਢ ਮਹੀਨਾ ਪਹਿਲਾਂ ਉਹ ਇਹ ਗੱਲ ਕਹਿ ਰਹੇ ਸੀਗੇ ਜੂਨ ਜੁਲਾਈ ਦੇ ਵਿੱਚ, ਜੁਲਾਈ ਦੇ ਵਿੱਚ ਕਿ ਇੱਥੇ ਕੋਈ ਇਹੋ ਨਹੀਂ, ਤਿੰਨ ਹਫ਼ਤਿਆਂ ਬਾਅਦ ਹੜ੍ਹ ਆ ਜਾਂਦੇ ਆ। ਇਹਦਾ ਮਤਲਬ ਸਰਕਾਰ ਨੇ ਜੋ ਡੇਟਾ ਮੈਟਰੋਲੋਜੀਕਲ ਜਿਹੜਾ ਐਮ ਡੀ ਆਈ ਦਾ ਡਾਟਾ ਸੀਗਾ ਡਿਪਾਰਟਮੈਂਟ ਦਾ, ਉਹਦੇ ਚੋਂ ਆ ਰਿਹਾ ਸੀ, ਉਸ ਨੂੰ ਸੀਰੀਅਸਲੀ ਲਿਆ ਹੀ ਨਹੀਂ, ਕੋਈ ਪਲੈਨਿੰਗ ਨਹੀਂ। ਨਾ ਵੀ ਹੋਵੇ, ਨਾ ਵੀ ਸੁੱਕਾ ਹੀ ਲੰਘ ਜੇ, ਭਾਵੇਂ ਬਿਲਕੁਲ ਕੋਈ ਵੀ ਬਾਰਿਸ਼ ਨਾ ਹੋਵੇ, ਉਹਦੇ ਬਾਵਜੂਦ ਤਿਆਰੀ ਤੇ ਰੱਖਣੀ ਪੈਂਦੀ। ਤੁਸੀਂ ਛਤਰੀ ਕਿਉਂ ਖਰੀਦਦੇ ਆ?
ਉਹ ਇਸ ਕਰਕੇ ਕਿ ਜੇ ਲੋੜ ਪਊਗੀ ਤੇ ਆਪਾਂ ਉਹਨੂੰ ਲਵਾਂਗੇ। ਇਹ ਥੋੜੀ ਆ ਕਿ ਜਦੋਂ ਬਾਰਿਸ਼ ਆਉਂਦੀ ਫਿਰ ਤੁਸੀਂ ਛਤਰੀ ਖਰੀਦਣ ਭੱਜਦੇ ਆ, ਉਦੋਂ ਤੱਕ ਤੇ ਤੁਹਾਡਾ ਕੰਮ ਹੋ ਜਾਂਦਾ। ਇਹ ਸਾਡੀ ਤਿਆਰੀ ਕੁਛ ਨਹੀਂ ਸੀਗੀ, ਨਾ ਤੁਸੀਂ ਬੰਨ ਦੀ, ਨਾ ਕਿਤੇ ਹੋਰ ਜਗ੍ਹਾ ਤੇ ਜਿੱਥੇ ਸ਼ਹਿਰਾਂ 'ਚ ਪਾਣੀ ਖੜਦਾ। ਉਹ ਜਲੰਧਰ 'ਚ ਦੇਖੋ ਅੱਠ ਅੱਠ ਫੁੱਟ ਪਾਣੀ ਦਮੋਰੀਆ ਪੁਲ ਥੱਲੇ, ਬੱਸ ਟਰੱਕ ਇੱਕਦਮ ਪਾਣੀ 'ਚ ਡੁੱਬੇ ਪਏ ਆ। ਇਹ ਜਿਹੜੀ ਤਿਆਰੀ ਨਾ ਕਰਨੀ, ਫਿਰ ਨਹਿਰਾਂ ਦੀ ਇਸੇ ਤਰ੍ਹਾਂ ਦਾ, ਨਹਿਰਾਂ 'ਚ ਨਾ ਚੂਹੇ ਮੋਰੀਆਂ ਕਰ ਜਾਂਦੇ, ਜਦੋਂ ਜ਼ਿਆਦਾ ਪਾਣੀ ਆਉਂਦਾ ਥੋੜੀ ਜਿਹੀ ਸੀਰ ਆ ਉਹ ਕਿਤੇ ਦਾ ਕਿਤੇ ਟੁੱਟ ਕੇ ਚਲੇ ਜਾਂਦਾ। ਰਹੀ ਗੱਲ ਕਿ ਹੁਣ ਡੈਮਾਂ ਦੀ, ਡੈਮ ਤੇ ਭਾਈ ਸਾਰੇ ਇਹ ਤੇ ਸਭ ਤੋਂ ਸਸਤੀ ਬਿਜਲੀ ਇਹ ਹੈ। ਹਾਲਾਂਕਿ ਉਹਦੇ ਵਿੱਚ ਈਕੋ ਦਾ, ਮੈਂ ਇਹੀ ਕਹਿੰਦਾ ਕਿ এনवायरमेंਟ ਦਾ ਉਹਦੇ 'ਚ ਵੀ ਨੁਕਸਾਨ ਹੁੰਦਾ, ਪਰ ਫਿਰ ਵੀ ਜੇ ਤੁਸੀਂ ਧੂੰਆਂ ਕੋਲਾ ਫੂਕਦੇ ਆ ਉਹਦਾ, ਔਰ ਜੇ ਤੁਸੀਂ ਨਿਊਕਲੀਅਰ ਜਿਹੜੀ ਐਨਰਜੀ ਪੈਦਾ ਕਰਦੇ ਆ ਉਹਦੇ ਨਾਲ ਵੀ, ਉਹ ਕਿੱਥੇ ਮੁੜ ਕੇ ਨਿਊਕਲੀਅਰ ਜਿਹੜਾ ਸਾਰਾ ਇੰਨਾ ਮਤਲਬ ਬਹੁਤ ਘਾਤਕ ਮਟੀਰੀਅਲ ਸਮੁੰਦਰ 'ਚ ਡੋਬਦੇ ਆ।
ਬਿਲਕੁਲ।
ਇਹ ਜਿਹੜਾ ਸਾਰਿਆਂ ਤੋਂ ਬਚਣ ਲਈ ਜਲ ਵਾਲੀ ਜਿਹੜੀ ਸ਼ਕਤੀ ਹੈ, ਜਿਹੜੀ ਐਨਰਜੀ ਪੈਦਾ ਕਰਦੇ ਆ, ਬਿਜਲੀ ਪੈਦਾ ਕਰਦੇ, ਉਹ ਅਜੇ ਵੀ ਠੀਕ ਆ। ਉਹ ਬ੍ਰਹਮਪੁੱਤਰਾ ਦੇ ਉੱਪਰ ਚੀਨ ਵਾਲਿਆਂ ਨੇ ਆਪਣਾ ਉਹੀ ਸਾਡਾ ਉੱਥੋਂ ਦਰਿਆ ਪਹਿਲਾਂ ਚੱਲ, ਉੱਥੇ ਉਹਦਾ ਨਾਂ ਹੋ ਰਿਹਾ। ਭਾਖੜਾ ਨਾਲੋਂ ਮੈਂ ਕੈਲਕੂਲੇਟ ਕਰ ਰਿਹਾ ਸੀ ਸੋਲਾਂ ਗੁਣਾ ਜ਼ਿਆਦਾ ਬਿਜਲੀ ਪੈਦਾ ਕਰਨੀ ਉਹਨਾਂ ਨੇ, ਤੇ ਟੀਮ ਕੀਤੇ ਨਾ ਆਪਣੇ ਦਰਿਆ। ਉਹ ਸਾਡੇ ਨਾਲ ਕਿਉਂ ਆ? ਕਿਉਂਕਿ ਇੱਕ ਪਾਸੇ ਪੰਜਾਬ ਦੀ ਤਰਾਸਦੀ ਦੇਖੋ, ਪੰਜਾਬ ਦੇ ਵਿੱਚ ਚੌਵੀ ਘੰਟੇ ਪਾਣੀਆਂ ਦਾ ਰੌਲਾ, ਐਸ ਵਾਈ ਐਲ ਦਾ ਰੌਲਾ, ਪਾਣੀ ਦੇ ਧਰਤੀ ਦੇ ਥੱਲਿਓਂ ਪਾਣੀ ਖਤਮ ਹੋ ਗਿਆ, ਉਸ ਗੱਲ ਦਾ ਰੌਲਾ ਕਿ ਅਸੀਂ ਟਿਊਬਵੈੱਲ ਲਾ ਤੇ ਚੌਦਾਂ ਪੰਦਰਾਂ ਲੱਖ ਧਰਤੀ ਦੇ ਥੱਲਿਓਂ ਵੀ ਪਾਣੀ ਗਵਾਤਾ। ਜਦੋਂ ਰੱਬ ਦੀ ਇੰਨੀ ਨਿਆਮਤ ਆ, ਭਾਵੇਂ ਆਪਣੀਆਂ ਬੇਵਕੂਫੀਆਂ ਕਰਕੇ ਹੀ ਹੈ, ਪਾਣੀ ਤੇ ਪਾਣੀ ਆ, ਜਿਹਨੂੰ ਤਰਸਦੀ ਆ ਧਰਤੀ, ਤਰਸਦੀ ਆ ਧਰਤੀ, ਥੱਲੇ ਪਾਣੀ ਹੈ ਨਹੀਂ, ਉਹ ਉਹਦੇ ਉਹ ਫਿਰ ਤੁਸੀਂ ਮਰ ਰਹੇ ਆ, ਕਿਉਂਕਿ ਇੱਕ ਬੈਲੈਂਸ ਹੈ ਨਾ, ਧਰਤੀ ਹੇਠਲਾ ਪਾਣੀ ਖਤਮ ਕਰ ਲਿਆ, ਉੱਪਰ ਵਾਲੇ ਨੂੰ ਸਾਂਭਿਆ ਨਹੀਂ, ਤੇ ਆਪਾਂ ਤੇ ਬੇਵਕੂਫ ਆ। ਇਸ ਲਈ ਸਰਕਾਰਾਂ ਨੂੰ, ਜਿਹੜਾ ਤੁਹਾਡਾ ਸਵਾਲ ਉਹ ਬੜਾ ਮੂਲਭੂਤ ਸਵਾਲ ਆ ਵੀ ਇਹ ਕੀ ਹਰ ਸਾਲ ਹੀ ਹੁੰਦਾ ਰਹੂ? ਪਾਣੀ ਧਰਤੀ ਦੇ ਥੱਲੇ ਵਾਲਾ ਕਿਵੇਂ ਬਚਾਉਣਾ, ਉਹਦੇ ਬਾਰੇ ਸੋਚਣਾ ਚਾਹੀਦਾ। ਮੁਫਤ ਬਿਜਲੀ ਕੀਤੀ ਹੋਈ ਆ ਟਿਊਬਵੈੱਲਾਂ ਦੀ, ਭਾਈ ਇਹਦੇ ਨਾਲ ਤੇ ਫਿਰ ਇਹੋ ਹੀ ਕੁਛ ਹੋਣਾ। ਜਦੋਂ ਬਿਜਲੀ ਮੁਫਤ ਲਾ ਕੇ ਘਰ ਆ ਕੇ ਸੌਂ ਜਾਓ ਅੱਠ ਘੰਟੇ ਦਸ ਘੰਟੇ, ਜਦ ਤੱਕ ਚੱਲਦਾ ਰਹੂ ਚੱਲਦਾ ਰਹੂ। ਝੋਨਾ ਬਦਲਦੇ ਨਹੀਂ ਕਿਉਂਕਿ ਝੋਨਾ ਸਸਤਾ ਪੈਂਦਾ ਉਹਦੇ ਹਿਸਾਬ ਨਾਲ, ਕਿਉਂਕਿ ਬਿਜਲੀ ਮੁਫਤ ਆ ਔਰ ਫਸਲ ਠੀਕ ਹੁੰਦੀ। ਇਹ ਸਾਰੀਆਂ ਚੀਜ਼ਾਂ ਨੂੰ ਇਹ ਜੁੜੀਆਂ ਹੋਈਆਂ, ਵੇਲੇ ਸਿਰ ਰਿਪੇਅਰ ਕਰਨੀ, ਵੇਲੇ ਸਿਰ ਸਾਰਾ ਸੋਚਣਾ, ਪਾਣੀ ਦੀ ਤਿਆਰੀ ਰੱਖਣੀ ਔਰ ਫਸਲਾਂ ਦਾ ਹੇਰ ਫੇਰ ਉਹਨੂੰ ਬਦਲਣਾ ਚਾਹੀਦਾ ਪੈਟਰਨ ਨੂੰ। ਟਿਊਬਵੈੱਲਾਂ ਦੀ ਜਿਹੜੀ ਬਿਜਲੀ ਆ ਮੁਫਤ ਦੀ ਜਗ੍ਹਾ ਇਸ ਢੰਗ ਨਾਲ ਦੇਣ ਕਿ ਕਿਸਾਨਾਂ ਨੂੰ ਸਬਸਿਡੀ ਵੀ ਮਿਲੇ, ਪਰ ਬਿਜਲੀ ਤੇ ਸਬਸਿਡੀ ਨਾ ਦਿਓ। ਹੋਰ ਕਿਸਮ ਨਾਲ ਜਿਹੜੀ ਰਾਹਤ ਉਹਨਾਂ ਨੂੰ ਪਹੁੰਚਾਉਣੀ, ਉਹਨਾਂ ਨੂੰ ਐਮ ਐਸ ਪੀ ਦਿਓ, ਡਾਇਵਰਸੀਫਾਈ ਕਰੋ ਉਹਨਾਂ ਦੇ ਫਲ ਫਰੂਟ ਸਬਜ਼ੀਆਂ ਸਾਰਿਆਂ ਨੂੰ ਸਰਕਾਰ ਖਰੀਦ ਕੇ ਚੰਗੇ ਗੋਡਾਊਨ ਬਣਾ ਕੇ ਇੱਕ ਪਲੈਨਿੰਗ ਹੋਵੇ ਤਾਂ ਕਿ ਕਿਸਾਨ ਵੀ ਬਚੇ, ਖੁਸ਼ਹਾਲ ਹੋਵੇ ਔਰ ਤੁਹਾਡੀ ਧਰਤੀ ਹੇਠਲਾ ਪਾਣੀ ਵੀ ਬਚੇ ਤੇ ਉਤਲਾ ਪਾਣੀ ਜਿਹੜਾ ਉਜਾੜਾ ਕਰਨ ਦੀ ਜਗ੍ਹਾ ਤੁਹਾਡੇ ਲਈ ਫਾਇਦੇਮੰਦ ਹੋਏ। ਸਾਊਥ ਦੇ ਵਿੱਚ ਪਹਿਲਾਂ ਇੱਕ ਸਿਸਟਮ ਹੁੰਦਾ ਸੀ।
ਤਲਾਬ ਬਣਾਏ ਜਾਂਦੇ ਸੀ, ਕਿਉਂਕਿ ਸਾਊਥ ਪਾਣੀ ਕਈ ਜਗ੍ਹਾ ਤੇ ਘੱਟ ਸੀ ਬਹੁਤ।
ਬਿਲਕੁਲ
ਉਹ ਤਲਾਬ ਪਾਣੀ 'ਚ ਭਰ ਜਾਂਦੇ ਸੀਗੇ, ਫਿਰ ਉਹ ਪਾਣੀ ਧਰਤੀ ਥੱਲੇ ਵੀ ਜਾਂਦਾ ਸੀ, ਲੋੜ ਪੈਣ ਤੇ ਉੱਪਰੋਂ ਵੀ ਉਹ ਟਿਊਬਵੈੱਲਾਂ ਨਾਲ ਵਰਤ ਲੈਂਦੇ ਸੀ।
ਵਰਤ ਲੈਂਦੇ ਸੀ।
ਉਹ ਸਿਸਟਮ ਬਾਅਦ 'ਚ ਹੌਲੀ ਹੌਲੀ ਖਤਮ ਹੋ ਗਿਆ। ਸਾਨੂੰ ਕਿਉਂ ਨਹੀਂ ਅਸੀਂ ਇਹੋ ਜਿਹਾ ਸਿਸਟਮ ਬਣਾਉਂਦੇ ਬਈ ਅਸੀਂ ਭਾਵੇਂ ਸਾਡੇ ਕੋਲ ਜ਼ਮੀਨ ਥੋੜ੍ਹੀ ਆ, ਪਰ ਜਿੱਥੇ ਵੀ ਹੈ ਆਪਾਂ ਇਹੋ ਜਿਹਾ ਕੋਈ ਸਿਸਟਮ ਬਣਾਈਏ ਜਿਹਦੇ ਵਿੱਚ ਪਾਣੀ ਦਾ ਸਾਡੇ ਕੋਲ ਸਟੋਰੇਜ ਹੋਵੇ, ਪਾਣੀ ਸਾਰਾ ਵੇਸਟ ਨਾ ਜਾਏ, ਉਹ ਧਰਤੀ ਥੱਲੇ ਵੀ ਜਾਏ, ਧਰਤੀ ਵਾਲਾ ਪਾਣੀ ਵੀ ਤਾਂ ਨੂੰ ਸੱਤਾ ਆਊਗੀ, ਉਹਦੇ 'ਚ ਤੁਸੀਂ ਮੱਛੀਆਂ ਵੀ ਰੱਖ ਲਓ ਔਰ ਨਾਲ ਪਾਣੀ ਨੂੰ ਵਰਤੋ ਵੀ। ਕੁਝ ਸਕੀਮ, ਮੈਂ ਨਹੀਂ ਕਹਿੰਦਾ ਮੇਰੀ ਗੱਲ, ਮੈਂ ਤੇ ਇੱਕ ਉਦਾਹਰਨ ਦੇ ਤੌਰ ਤੇ ਕਹਿ ਰਿਹਾ, ਕਰਨ ਲਈ ਬਹੁਤ ਕੁਝ ਹੋ ਸਕਦਾ।
ਪ੍ਰੋਫੈਸਰ ਸਾਹਿਬ, ਜਿਵੇਂ ਡੈਮਾਂ ਦੀ ਆਪਾਂ ਗੱਲ ਕੀਤੀ ਹੈ, ਡੈਮਾਂ ਤੋਂ ਇੱਕ ਸਾਰੀ ਪਾਣੀ ਛੱਡ ਦਿੱਤਾ ਗਿਆ, ਲੱਗਿਆ ਵੀ ਹਾਂ ਪਾਣੀ ਦਾ ਪੱਧਰ ਵੱਧ ਗਿਆ ਤੇ ਵੀ ਖੋਲ ਦਿਓ, ਸਾਰੇ ਗੇਟ ਖੋਲ ਦਿਓ, ਛੱਡ ਦਿਓ, ਜਿਹਦੇ ਕਰਕੇ ਕਿਤੇ ਨਾ ਕਿਤੇ ਕਹਿ ਲਓ ਵੀ ਬੰਨ ਟੁੱਟੇ, ਜਿਹੜੇ ਲੋਕ ਉੱਥੇ ਦਰਿਆਵਾਂ ਦੇ ਲਾਗੇ ਸੀਗੇ ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਇਹ ਨਹੀਂ ਹੋ ਸਕਦਾ ਸੀ ਵੀ ਪਤਾ ਲੱਗਿਆ ਹਾਂ ਵੀ ਪਾਣੀ ਦਾ ਪੱਧਰ ਵੱਧ ਰਿਹਾ, ਸ਼ੁਰੂ ਤੋਂ ਲੈ ਕੇ ਹੁਣ ਤੱਕ ਹੌਲੀ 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 ਪਾਣੀ ਛੱਡਿਆ ਜਾ ਸਕੇ?
ਇਹ ਟੈਕਨੀਕਲ ਹੁੰਦੀਆਂ ਗੱਲਾਂ। ਦੇਖੋ, ਜਿਹੜਾ ਬੀ ਐਮ ਬੀ, ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਬੀ ਬੀ ਐਮ ਬੀ, ਉਹਨਾਂ ਦੀ ਬਕਾਇਦਾ ਕਮੇਟੀ, ਉੱਥੇ ਇੰਜੀਨੀਅਰ ਆ। ਹੁਣ ਤੁਸੀਂ ਮੈਂ ਤੇ ਇੰਜੀਨੀਅਰ ਨਹੀਂ ਆ, ਅਸੀਂ ਆਪਣੀ ਵੱਲੋਂ ਓਏ ਇੰਜ ਚਾਹੀਦਾ ਸੀ, ਓਏ ਓਏ ਇੰਜ ਚਾਹੀਦਾ ਸੀ, ਇਹ ਗੱਲਾਂ ਦਾ ਕੋਈ ਅਰਥ ਨਹੀਂ। ਮੇਰੇ ਕੋਲ ਇੱਕ ਦਿਨ ਇੱਕ ਇੰਜੀਨੀਅਰ ਆਇਆ ਸੀ ਬੀ ਬੀ ਐਮ ਬੀ ਦਾ, ਹੁਣ ਉਹ ਰਿਟਾਇਰਡ ਐਕਸੀਅਨ ਆ। ਉਹਨੇ ਦੱਸਿਆ ਸਾਡੇ ਬਕਾਇਦਾ ਇੱਕ ਨਿਯਮਤ ਨਿਯਮਾਵ ਨਿਯਮਾਵਲੀ ਬਣੀ ਹੋਈ ਆ, ਰੂਲਸ ਬਣੇ ਹੋਏ ਆ, ਇੱਥੇ ਆ ਤੇ ਇੰਨਾ ਖੋਲਣਾ, ਇੱਥੇ ਆ ਤੇ ਇੰਨਾ ਖੋਲਣਾ, ਇੱਥੇ ਆ ਤੇ ਨਹੀਂ ਖੋਲਣਾ। ਉਹ ਉਹਨੂੰ ਫਾਲੋ ਕਰਦੇ ਆ। ਹੁਣ ਜੇ ਨਹੀਂ ਕੀਤਾ ਤੇ ਉਹਦੀ ਇਨਕੁਆਇਰੀ ਹੋ ਸਕਦੀ ਹੈ। ਪਰ ਇਹ ਇੰਜ ਹੁੰਦਾ ਕਿ ਕਿਉਂਕਿ ਤੁਹਾਨੂੰ ਇੱਕ ਡੈਫੀਨੇਟ ਲੈਵਲ ਪਾਣੀ ਦਾ ਚਾਹੀਦਾ ਵੀ ਆ ਤਾਂ ਕਿ ਸਾਰਾ ਸਾਲ ਬਿਜਲੀ ਪੈਦਾ ਕਰਨੀ ਆ। ਜੇ ਮੰਨ ਲਓ ਕਿ ਉਹ ਪ੍ਰੈਡਿਕਸ਼ਨ ਹੈ ਕਿ ਹੋਰ ਬਹੁਤ ਜੀ ਪਾਣੀ ਆਊਗਾ, ਉਦੋਂ ਪਹਿਲਾਂ ਉਹਨਾਂ ਨੇ ਛੱਡਤਾ, ਮਗਰੋਂ ਪਾਣੀ ਨਾ ਆਇਆ, ਫਿਰ ਉਹ ਡੈਮ ਖਾਲੀ ਰਹੂਗਾ, ਖਾਲੀ ਰਹੂਗਾ ਤੇ ਗਾਂਹ ਫਿਰ ਪਾਣੀ ਦੀ ਜਿਹੜੀ ਤੁਹਾਨੂੰ ਇਰੀਗੇਸ਼ਨ ਲਈ ਵੀ ਪਾਣੀ ਉਹਦੇ ਚੋਂ ਚਾਹੀਦਾ, ਕਿਉਂਕਿ ਡੈਮ ਦਾ ਪਾਣੀ ਫਿਰ ਵਰਤਦੇ ਆ ਨਾ ਆਪਾਂ, ਨਹਿਰਾਂ 'ਚ ਵੀ ਵਰਤਦੇ, ਉਹਦੇ 'ਚ ਵੀ ਹੋਊ। ਇਸ ਲਈ ਆਪਾਂ ਉਸ ਪਾਸੇ ਨਾ ਜਾਈਏ ਕਿ ਇਕੱਠਾ ਛੱਡਣਾ ਸੀ, ਥੋੜਾ ਥੋੜਾ ਛੱਡਣਾ ਸੀ, ਕਿ ਇੱਕਦਮ ਯਕਦਮ ਛੱਡਿਆ ਗਿਆ। ਹਾਂ, ਪ੍ਰੈਕਟੀਕਲੀ ਸਾਨੂੰ ਵੇਖਣ ਤੇ ਜ਼ਰੂਰ ਇਹ ਨੁਕਸਾਨ ਲੱਗਦਾ ਕਿ ਯਕਦਮ ਛੱਡਣ ਦੇ ਨਾਲ ਕਾਫੀ ਨੁਕਸਾਨ ਹੋਇਆ, ਜੇ ਹੌਲੀ ਹੌਲੀ ਛੁੱਟਦਾ ਤੇ ਸ਼ਾਇਦ ਇਹ ਪਾਣੀ ਨਿਕਲ ਜਾਂਦਾ। ਪਰ ਇਹ ਜੇ ਗੱਲ ਇਸ ਤਰ੍ਹਾਂ ਹੀ ਹੈ, ਇਹਦੇ 'ਚ ਕੋਈ ਕੁਤਾਹੀ ਹੈ, ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਪਤਾ ਹੋਣਾ ਚਾਹੀਦਾ ਹੈ ਕਿ ਕੀ ਉਹਨਾਂ ਨੂੰ ਪਤਾ ਸੀ ਕਿ ਹੋਰ ਪਾਣੀ ਇੰਨਾ ਬਾਰਿਸ਼ ਦੇ ਨਾਲ ਆਊਗਾ ਔਰ ਇਹ ਉਦੋਂ ਪਹਿਲਾਂ ਥੋੜਾ ਥੋੜਾ ਇੰਨਾ ਛੱਡਿਆ ਜਾਏ। ਜੇ ਨਹੀਂ ਛੱਡਿਆ ਤੇ ਕਿਉਂ ਨਹੀਂ ਛੱਡਿਆ, ਜੇ ਇਕੱਠਾ ਛੱਡਿਆ ਤੇ ਕਿਉਂ ਛੱਡਿਆ? ਇਹ ਗੱਲਾਂ ਮੇਰਾ ਖਿਆਲ ਹੈ ਕਿ ਗਾਂਹ ਲਈ ਇੱਕ ਸਬਕ ਵੀ ਹੋਣੀਆਂ ਚਾਹੀਦੀਆਂ।
ਪਰ ਕਿਤੇ ਨਾ ਕਿਤੇ ਜੇਕਰ ਗੱਲ ਕੀਤੀ ਜਾਵੇ, ਤੁਸੀਂ ਕਹਿ ਰਹੇ ਹੋ ਵੀ ਉਹਨਾਂ ਦਾ ਆਪਣਾ ਇੱਕ ਟੈਕਨੀਕਲ ਟੀਮ ਹੈ, ਪਰ ਲਗਾਤਾਰ ਪੰਜਾਬ ਜਿਸ ਤਰੀਕੇ ਦੇ ਨਾਲ ਹੜ੍ਹਾਂ ਦੀ ਮਾਰ ਝੱਲ ਰਿਹਾ, ਤੁਹਾਨੂੰ ਕੀ ਲੱਗਦਾ ਕਿ ਪੱਕਾ ਇਲਾਜ ਕੀ ਹੋ ਸਕਦਾ? ਕਿਉਂਕਿ ਇਲਾਜ ਤਾਂ ਕੱਢਣਾ ਪਏਗਾ, ਕਿਉਂਕਿ ਤਿੰਨ ਚਾਰ ਵਾਰੀ ਇਸ ਤਰੀਕੇ ਨਾਲ ਹੋ ਚੁੱਕਿਆ, ਅੱਧਾ ਪੰਜਾਬ ਤਬਾਹ ਹੋ ਜਾਂਦਾ ਹੈ, ਅੱਧਾ ਰਹਿ ਜਾਂਦਾ, ਅੱਧਾ ਪੰਜਾਬ ਜਿਹੜਾ ਉਹਨੂੰ ਬਚਾਉਣ ਦੇ ਵਿੱਚ ਲੱਗਿਆ ਰਹਿੰਦਾ, ਪਰ ਕਿਤੇ ਨਾ ਕਿਤੇ ਪੱਕਾ ਹੱਲ ਕੱਢਣ ਦੀ ਲੋੜ ਹੈਗੀ ਹੈ, ਇਹ ਮੰਨਦੇ ਹੋ ਨਾ?
ਫਿਰ ਤੁਸੀਂ ਆਪਾਂ ਤੇ ਦੇਖ ਕਿੱਡੀ ਦੁੱਖ ਦੀ ਗੱਲ ਵੀ ਪੰਜਾਬ ਪਾਣੀ ਨੂੰ ਤਰਸਦਾ। ਮੈਂ ਤੇ ਕਹਿੰਦਾ ਉਹ ਕਹਿੰਦੇ ਪਾਣੀ ਖਤਮ ਹੋ ਗਿਆ, ਸਾਡੇ ਕੋਲ ਇੱਕ ਬੂੰਦ ਵੱਧ ਨਹੀਂ। ਰੋਜ਼ ਪੋਲੀਟੀਸ਼ੀਅਨ ਕਰਦੇ ਕਿ ਨਹੀਂ ਰਾਜਨੀਤੀ ਐਸ ਵਾਈ ਐਲ ਦੇ ਨਾਂ ਤੇ?
ਇਸ ਲਈ ਪਾਣੀ ਸਾਡੇ ਲਈ ਨਿਆਮਤ ਆ। ਸਵਾਲ ਇਹ ਆ ਕਿ ਜੇ ਇੰਨਾ ਪਾਣੀ ਆ, ਜਿਸ ਤਰ੍ਹਾਂ ਘਿਓ ਆ, ਜੇ ਤੁਸੀਂ ਥੋੜਾ ਜਿਹਾ ਖਾਂਦੇ ਆ ਫਿਰ ਤੇ ਉਹ ਨਿਆਮਤ ਆ, ਤੇ ਜੇ ਤੁਹਾਨੂੰ ਅੱਧਾ ਕਿਲੋ ਇੱਕ ਵਾਰੀ ਖਾ ਲੋਗੇ ਬਿਮਾਰ ਪੈ ਜਾਓਗੇ, ਫਿਰ ਤੇ ਤੁਸੀਂ ਬਿਮਾਰੀ ਦਾ ਥਾਂ ਆ।
ਹੂੰ
ਪਾਣੀ ਦਾ ਹਰ ਚੀਜ਼ ਦਾ ਵੀ ਜਿਹੜੀ ਲੋੜ ਤੋਂ ਜ਼ਿਆਦਾ ਬਹੁਲਤ ਆ ਉਹ ਨੁਕਸਾਨਦੇਹ ਹੋ ਗਿਆ। ਹੁਣ ਸਵਾਲ ਇਹੀ ਹੈ ਕਿ ਇਹਦਾ ਵਰਤਿਆ ਕਿਵੇਂ ਜਾਏ। ਵਰਤਣ ਦੇ ਬਹੁਤ ਸਾਧਨ ਹੈਗੇ ਆ। ਇੱਕ ਤੇ ਰੱਬ ਦਾ ਸ਼ੁਕਰ ਕਰਨਾ ਚਾਹੀਦਾ, ਪੰਜਾਬ ਦਾ ਨਾਂ ਹੀ ਪੰਜ ਪਾਣੀਆਂ ਦੇ ਨਾਂ ਤੇ, ਇਸ ਕਰਕੇ ਇਹ ਤੇ ਸਾਡੇ ਲਈ ਇੱਕ ਵਰ ਵਰਦਾਨ ਹੈਗਾ।
ਬਿਲਕੁਲ।
ਪਰ ਜਦੋਂ ਉਹ ਜ਼ਿਆਦਾ ਡਿਸਪ੍ਰੋਪੋਰਸ਼ਨੇਟਲੀ ਹੁੰਦਾ ਤਾਂ ਹੋ ਕਿਸ ਕਰਨ ਕਰਕੇ ਰਿਹਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ। ਸਾਡੀ ਜਿਹੜੀ ਬੇਥਵੀ ਪਲੈਨਿੰਗ, ਪਲੈਨਿੰਗ ਹੈ ਹੀ ਨਹੀਂ, ਜ਼ਿਆਦਾ ਛੇੜਛਾੜ ਔਰ ਕੋਈ ਪਲੈਨਿੰਗ ਹੈ ਹੀ ਨਹੀਂ।
ਕੁਦਰਤ ਨਾਲ ਛੇੜਛਾੜ ਕਹਿ ਲਓ।
ਪਲੈਨਿੰਗ ਜਿਵੇਂ ਹੋਣੀ ਚਾਹੀਦੀ ਹੈ, ਉਹ ਸਗੋਂ ਜਾਣੀ ਲਾਲਚ ਦੇ ਵਿੱਚ ਕੁਝ ਬਿਲਡਰਾਂ ਨੇ, ਕੁਝ ਕਿਸੇ ਨੇ, ਉਹ ਸਾਰਾ ਤਬਾਹੀ ਦਾ ਮੰਜ਼ਰ ਆ, ਜਿਹਦਾ ਰਿਜ਼ਲਟ ਉਹ ਫਿਰ ਪਾਣੀ ਇੱਕਦਮ ਯਕਦਮ, ਤੈਨੂੰ ਪਤਾ ਸਭ ਤੋਂ ਵੱਧ ਐਤਕੀ ਉਹ ਜਿਹਨੂੰ ਕਲਾਊਡ ਬਸਟ ਕਹਿੰਦੇ ਆ, ਸਭ ਤੋਂ ਵੱਧ ਜਿਹੜਾ ਅਚਾਨਕ ਮੀਂਹ ਆ ਕੇ ਉਹਨੇ ਕਿੰਨੀ ਤਬਾਹੀ ਆ ਇੱਧਰ ਉੱਧਰ ਨੇੜੇ ਤੇੜੇ ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਤਬਾਹੀ ਹੋਈ ਆ, ਉਹ ਉੱਤਰਾਖੰਡ 'ਚ ਵੀ ਹੋਈ ਆ, ਈਵਨ ਜੰਮੂ 'ਚ ਵੀ ਹੋਈ ਆ, ਬੰਦੇ ਵੀ ਮਰੇ ਆ।
ਹੂੰ ਕਲਾਊਡ ਬਸਟ। ਹਿਮਾਚਲ, ਉੱਤਰਾਖੰਡ ਬਹੁਤ ਜ਼ਿਆਦਾ।
ਇਸ ਕਰਕੇ ਉਹ ਤਾਂ ਹੋ ਰਿਹਾ। ਦੂਜਾ ਪੰਜਾਬ ਪੱਧਰ ਦਾ ਜਿਹੜਾ ਹੈ ਉਹ ਤੇ ਕੀਤਾ ਜਾ ਸਕਦਾ, ਇੰਨਾ ਨਹੀਂ ਆ, ਪਾਣੀ ਦੀ ਤੇ ਸਾਨੂੰ ਲੋੜ ਆ। ਹੋਰ ਨਹੀਂ ਤੇ ਹੋਰ ਨਹਿਰਾਂ ਜਾਂ ਸਟੋਰੇਜ, ਮੈਂ ਜਿਵੇਂ ਕਿਹਾ ਉਹਦੀ ਪਲੈਨਿੰਗ ਕਰਨੀ ਹੈ, ਟੈਕਨੀਕਲ ਸਬਜੈਕਟ ਹੈ ਕਿ ਇਸ ਜਿਹੜਾ ਪਾਣੀ ਹੈ ਇਸ ਨੂੰ ਲਗਾਤਾਰ ਜਿਹੜਾ ਆਉਂਦਾ ਕਿਵੇਂ ਪਲੈਨਿੰਗ, ਕੀ ਹੋਰ ਹਾਈਡਲ ਪ੍ਰੋਜੈਕਟ ਹੋਣ ਜਾਂ ਕਿੱਦਾਂ ਹੋਵੇ, ਪਰ ਇਹ ਕੀਤਾ ਸਭ ਜਾ ਸਕਦਾ। ਇੰਨਾ ਮੈਂ ਤੁਹਾਨੂੰ ਵਾਅਦੇ ਨਾਲ ਕਹਿਣਾ ਹੈ ਵੀ ਇਹ ਸਾਰਾ ਕੁਝ ਕੀਤਾ ਜਾ ਸਕਦਾ ਆ, ਪਰ ਇੱਧਰ ਨੂੰ ਧਿਆਨ ਕਿਸੇ ਦਾ ਨਹੀਂ। ਉਹ ਜਦੋਂ ਹਰਿਆਣੇ ਨੇ ਪਾਣੀ ਮੰਗਿਆ ਕਿ ਸਾਨੂੰ ਥੋੜਾ ਜਿਹਾ ਪਾਣੀ ਹੋਰ ਛੱਡ ਦਿਓ, ਸਾਨੂੰ ਲੋੜ ਆ, ਤੁਹਾਡਾ ਜੀ ਪਾਣੀ ਖਤਮ ਆ, ਜਾ ਕੇ ਉੱਥੇ ਬਹਿ ਗਏ, ਇੱਕ ਬੂੰਦ ਨਹੀਂ ਪਾਣੀ ਦਿਆਂਗੇ। ਹਰਜੋਤ ਬੈਂਸ ਤੇ ਉੱਥੇ ਜਾ ਕੇ ਨੰਗਲ ਤੇ ਬੈਠ ਗਏ।
ਨਹੀਂ, ਉਦੋਂ ਉਦੋਂ ਉਹਨਾਂ ਨੇ ਉਦੋਂ ਉਹਨਾਂ ਨੇ ਪਾਣੀ ਮੰਗਿਆ ਸੀਗਾ, ਹਾਲਾਂਕਿ ਜਿੰਨਾ ਕੁ ਤੈਅ ਹੋਇਆ ਸੀ ਉਹ ਤੋਂ ਵਰਤ ਚੁੱਕੇ ਸੀ। ਹੁਣ ਪੰਜਾਬ ਸਰਕਾਰ ਨੇ ਚਿੱਠੀ ਲਿਖੀ ਸੀ ਵੀ ਸਾਡਾ ਜਿਹੜਾ ਪਾਣੀ ਲੈ ਲਓ। ਹੁਣ ਉਹ ਕਹਿੰਦੇ ਕਿ ਜਿੰਨਾ ਕੁ ਤੈਅ ਹੋਇਆ ਸੀਗਾ ਭਾਖੜਾ ਡੈਮ ਦਾ ਪੱਧਰ ਆ ਜਿਹੜਾ ਸਾਡੇ ਵੱਲੋਂ ਘੱਟ ਕਰੋ। ਇਹ ਕੀ ਚੱਕਰ ਹੈ?
ਨਹੀਂ ਨਹੀਂ, ਉਹ ਠੀਕ ਆ, ਕਿਉਂਕਿ ਉਹ ਕਹਿੰਦੇ ਆ ਕਿ ਹੁਣ ਜਦੋਂ ਵੱਧ ਹੋ ਗਿਆ ਤੁਸੀਂ ਸਾਡੇ ਵੱਲ ਨੂੰ ਛੱਡੀ ਜਾਂਦੇ, ਸਾਨੂੰ ਡੋਬਣਾ, ਉਦੋਂ ਸਾਨੂੰ ਲੋੜ ਸੀ ਸਾਨੂੰ ਨਹੀਂ ਦਿੰਦੇ। ਉਹ ਆਪਣੇ ਤੌਰ ਤੇ ਠੀਕ ਹੈ, ਅਸੀਂ ਆਪਣੇ ਤੌਰ ਤੇ ਠੀਕ ਆ। ਸਾਡੇ ਕੋਲ ਪਾਣੀ ਜਦੋਂ ਵੱਧ ਆ ਜਿੰਨਾ ਮਰਜ਼ੀ ਲਓ, ਜਦੋਂ ਸਾਡੇ ਕੋਲ ਪਾਣੀ ਘੱਟ ਆ ਤੇ ਅਸੀਂ ਕਿਉਂ ਦੇਈਏ? ਇਹ ਇਹੀ ਸਵਾਲ ਆ। ਪਰ ਮੈਂ ਇਹ ਕਹਿੰਦਾ ਪਾਣੀਆਂ ਨੂੰ ਸਾਂਭਣ ਦੀ ਜਗ੍ਹਾ, ਕੋਈ ਸੰਜੀਦਾ ਬੈਠ ਕੇ ਪਲਾਨਿੰਗ ਕਰਨ ਦੀ ਜਗ੍ਹਾ, ਹਾਲਾਤ ਇਹ ਆ ਕਿ ਇਹ ਲੋਕ ਜ਼ਿਆਦਾ ਆਪਣੇ ਤੌਰ ਦੇ ਉੱਤੇ ਪੋਲਿਟਿਕਸ ਕਰਦੇ ਆ ਕਿ ਲੋਕਾਂ ਨੂੰ ਦਿਖਾਲਣ ਲਈ ਕਿ ਜਿੰਨੇ ਅਸੀਂ ਸੰਜੀਦਾ ਪਾਣੀ ਦੇ ਉੱਤੇ ਉਹ ਕੋਈ ਹੈ ਹੀ ਨਹੀਂ। ਤੇ ਮੈਂ ਇਹ ਕਹਿੰਦਾ ਕਿ ਇਹਨਾਂ ਦੇ ਜਿਹੜੇ ਮਿਨਿਸਟਰ ਗੋਇਲ ਸਾਹਿਬ ਆ, ਉਹ ਜਿਹੜੇ ਹੈਗੇ ਆ ਨਾ ਇੱਕ ਮਿਨਿਸਟਰ, ਉਹਨਾਂ ਦੀ ਵੀਡੀਓ ਘੁੰਮ ਰਹੀ ਹੈ। ਜੇ ਉਹ ਉਹ ਕਹਿ ਰਹੇ ਸੀ ਕਿ ਕੋਈ ਹੜ੍ਹਾਂ ਦਾ ਖਤਰਾ ਨਹੀਂ, ਹੁਣ ਉਹ ਜਵਾਬ ਦੇਣਗੇ ਕਿ ਹੜ੍ਹਾਂ ਦਾ ਖਤਰਾ ਨਹੀਂ ਸੀ ਤੇ ਤੁਸੀਂ ਤਿਆਰੀ ਕਿਉਂ ਨਹੀਂ ਕੀਤੀ ਆ? ਹੁਣ ਕੀ ਕਰੋਗੇ? ਹੁਣ ਤੇ ਹੋ ਗਈ ਤਬਾਹੀ ਜਿਹੜੀ ਹੋ ਰਹੀ ਹੈ।
ਚੰਗੀ ਇਹਦੇ ਚ ਸਾਰਿਆਂ ਚ ਗੱਲ ਇਹ ਹੈ, ਮੈਂ ਹੁਣੇ ਦੇਖਦਾ ਆ ਰਿਹਾ ਸੀ, ਤੁਸੀਂ ਵੀ ਦੇਖ ਰਹੇ ਆ ਮੀਡੀਆ 'ਚ ਆ, ਕਿ ਕੀ ਸਾਡੇ ਗਵੱਈਏ, ਗੀਤਕਾਰ ਹੋਰ ਸਾਰੇ ਉਹਨਾਂ ਨੇ ਗੀਤ ਹੀ ਨਹੀਂ ਗਾਏ ਆ। ਮੈਂ ਕੰਵਰ ਗਰੇਵਾਲ ਦਾ ਬੜਾ ਮੂਵਿੰਗ ਉਹਨੇ ਗੀਤ ਗਾਇਆ ਆ ਲੋਕਾਂ ਨੂੰ ਮਤਲਬ ਮੋਰਲ ਸਪੋਰਟ ਦੇਣ ਲਈ, ਔਰ ਲੋਕ ਇੱਕ ਦੂਜੇ ਦੀ ਵੱਡੇ ਪੱਧਰ ਤੇ ਮਦਦ ਕਰ ਰਹੇ ਆ। ਔਰ ਜਿਹੜੇ ਤੁਹਾਡੇ ਸਵਾਲ ਹੈ, ਇਹਨਾਂ ਦਾ ਜਵਾਬ ਤੇ ਅਸੈਂਬਲੀ ਦੇ ਵਿੱਚ ਸੈਸ਼ਨ ਬੁਲਾ ਕੇ ਉੱਥੇ ਵਿਰੋਧੀ ਪਾਰਟੀਆਂ ਨੂੰ ਆ ਕੇ ਇਹ ਗੱਲ ਰੱਖਣੀ ਚਾਹੀਦੀ ਆ ਤੇ ਜਿਹੜੀ ਰੂਲਿੰਗ ਆ ਉਹਨਾਂ ਨੂੰ ਇਹ ਜਵਾਬ ਦੇਣਾ ਚਾਹੀਦਾ ਕਿ ਕੀ ਤੁਸੀਂ ਉਹਦੀ ਇੰਨੀ ਤਬਾਹੀ ਜਿਹੜੀ ਹੋਈ ਉਹਦੀ ਪਹਿਲਾਂ ਸੋਚ ਨਹੀਂ ਸਕੇ, ਉਹਦੀ ਜਿਹੜੀ ਰੈਗੂਲਰ ਤਿਆਰੀ ਕਰਨੀ ਚਾਹੀਦੀ ਸੀ, ਬੰਨਾਂ ਨੂੰ ਦੇਖਣਾ, ਤੁਸੀਂ ਬੰਨ ਨੂੰ ਦੇਖਣਾ, ਜਾਂ ਇੱਕ ਜਗ੍ਹਾ ਤੇ ਫਲੱਡ ਗੇਟ ਹੀ ਰੁੜ ਗਿਆ, ਉਹਦੇ ਸਾਹਮਣੇ ਸਿਲਟ ਜੰਮਿਆ ਹੋਇਆ ਸੀ, ਤੁਸੀਂ ਵੇਲੇ ਸਿਰ ਨਹੀਂ। ਫੇਰ ਬਹੁਤ ਸਾਰੇ ਲੋਕ ਜਿਹੜੇ ਆ, ਇੱਕ ਵਾਰੀ ਪਾਣੀ ਇੱਕਦਮ ਯਕਦਮ ਆਉਣ ਦਾ ਤੇ ਕੰਢਿਆਂ ਦੇ ਉੱਤੇ ਦਬਾਅ ਪੈਣ ਦਾ ਇਹ ਵੀ ਕਾਰਨ ਹੈ ਕਿ ਬਹੁਤ ਸਾਰੀ ਰੇਤ ਪਹਿਲਾਂ ਕਿਤੇ ਵੱਡੀ ਵੱਡੀ ਖੋਦ ਦਿੱਤੀ ਆ, ਅੱਗੇ ਨਹੀਂ ਖੋਦੀ, ਉਹ ਪਾਣੀ ਦਾ ਧੱਕਾ ਪਿਆ, ਪ੍ਰੈਸ਼ਰ ਪਿਆ। ਇਹ ਬਹੁਤ ਕੁਝ ਦੇਖਣ ਵਾਲਾ ਗੱਲ ਆ ਤੇ ਜ਼ਿੰਮੇਵਾਰੀ ਤੇ ਜਿਹੜੀ ਰੂਲਿੰਗ ਸਰਕਾਰ ਆ ਉਹਦੀ ਹੁੰਦੀ ਆ। ਉਹ ਜੇ ਇਹਨਾਂ ਗੱਲਾਂ ਵੱਲ ਵੇਲੇ ਸਿਰ ਧਿਆਨ ਰੱਖਣ ਤੇ ਮੈਂ ਨਹੀਂ ਕਹਿੰਦਾ ਕਿ ਪੂਰਾ, ਪਰ ਕਾਫੀ ਹੱਦ ਤੱਕ ਬਚਾਅ ਫਿਰ ਵੀ ਕੀਤਾ ਜਾ ਸਕਦਾ ਸੀ। ਹੁਣ ਤੇਰਾਂ ਸੌ ਤੋਂ ਵੱਧ ਪਿੰਡ ਆ ਜਿੱਥੇ ਪਾਣੀ ਪਹੁੰਚਿਆ ਹੋਇਆ, ਤਿੰਨ ਲੱਖ ਤੋਂ ਵੱਧ ਜ਼ਮੀਨ ਆ ਜਿੱਥੇ ਫਸਲਾਂ ਪ੍ਰਭਾਵਿਤ ਹੋਈਆਂ, ਕਈਆਂ ਦੇ ਛੱਤਾਂ ਡਿੱਗ ਪਈਆਂ, ਬੱਕਰੀਆਂ ਮਰ ਗਈਆਂ, ਮੁਰਗੀਆਂ ਮਰ ਗਈਆਂ। ਜਾਓ ਜਾ ਕੇ ਦਓ। ਹੁਣ ਜਾ ਕੇ ਗੱਲਾਂ ਕਰਦੇ ਸੀਗੇ, ਪਹਿਲਾਂ ਕਹਿੰਦੇ ਸਾਨੂੰ ਲੋੜ ਨਹੀਂ ਹੈ ਸੈਂਟਰ ਦੇ ਉੱਤੋਂ ਕਿਸੇ ਕਿਸਮ ਦੀ ਵੀ ਮਦਦ ਲੈਣ ਦੀ, ਹੁਣ ਕਹਿੰਦੇ ਸੱਠ ਹਜ਼ਾਰ ਕਰੋੜ ਦਿਓ। ਲੈਣਾ ਚਾਹੀਦਾ ਸੈਂਟਰ ਨੂੰ, ਵੈਸੇ ਦਿੰਨੇ ਆ, ਫੰਡ ਦਿੰਨੇ ਆ, ਆਪਣਾ ਟੈਕਸ ਦਿੰਨੇ ਆ, ਜੀਐਸਟੀ ਦਿੰਨੇ ਆ, ਕਿਉਂ ਨਾ ਸੈਂਟਰ ਸਾਨੂੰ ਪੈਸਾ ਦੇਵੇ ਇਹੋ ਜਿਹੇ ਲੋੜ ਪੈਣ ਤੇ? ਪਰ ਚੰਗੀ ਗੱਲ ਇਹ ਆ, ਅਜੇ ਤੱਕ ਅਮਿਤ ਸ਼ਾਹ ਦਾ ਕੋਈ ਇਹਨਾਂ ਦਾ ਪ੍ਰਧਾਨ ਮੰਤਰੀ ਤਾਂ ਬਾਹਰ ਜਾਂਦੇ ਪਏ ਪਏ ਆ, ਚੀਨ ਬੈਠੇ ਆ, ਇਹਨਾਂ ਦਾ ਕੋਈ ਬਿਆਨ ਨਹੀਂ ਸੀ। ਆ ਹੁਣ ਬਿਆਨ ਮਾੜਾ ਜਿਹਾ ਉਹਨਾਂ ਨੇ ਕਟਾਰੀਆ ਗਵਰਨਰ ਨਾਲ ਵੀ ਗੱਲ ਕੀਤੀ ਹੈ, ਚੀਫ ਚੀਫ ਮਿਨਿਸਟਰ ਭਗਵੰਤ ਮਾਨ ਨਾਲ ਵੀ ਗੱਲ ਕੀਤੀ ਹੈ, ਸ਼ਾਇਦ ਕੁਛ ਰਾਹਤ ਆਏ, ਪਰ ਰਾਹਤ ਜਿਹੜੀ ਵੀ ਆਉਣੀ ਚਾਹੀਦੀ ਆ ਉਹ ਤੁਰੰਤ ਆਉਣੀ ਚਾਹੀਦੀ ਆ। ਔਰ ਇਹਦੋਂ ਬਾਅਦ ਜਿੱਦਣ ਪਾਣੀ ਹਟਿਆ, ਦੇਖਿਓ ਜੇ ਬਿਮਾਰੀਆਂ ਦਾ ਵੀ ਆਲਮ ਹੋਊਗਾ, ਉਹਦਾ ਵੀ ਕਿਵੇਂ ਮੁਕਾਬਲਾ ਕਰਨਾ ਆ, ਉਹ ਸਾਰੇ ਬਾਰੇ ਵੀ ਤਿਆਰੀ ਸਰਕਾਰ ਨੂੰ ਕਰਨੀ ਚਾਹੀਦੀ।
ਮਤਲਬ ਕਹਿ ਲਓ ਵੀ ਹੱਲ ਹੋ ਸਕਦਾ ਹੈ, ਪੱਕਾ ਹੱਲ ਹੋ ਸਕਦਾ ਹੈ, ਤਿਆਰੀ ਕਰੀ ਤਿਆਰੀ ਕਰਨ ਦੀ ਲੋੜ ਹੈ, ਪ੍ਰੈਕਟੀਕਲੀ ਕੰਮ ਕਰਨ ਦੀ ਲੋੜ ਹੈ। ਸਰਕਾਰ ਭਾਵੇਂ ਕੋਈ ਵੀ ਹੋਵੇ, ਉਸ ਨੂੰ ਬਸ ਕੰਮ ਕਰਨ ਦੀ ਲੋੜ ਹੈ, ਨੀਤ ਹੋਣੀ ਚਾਹੀਦੀ ਹੈ। ਕਹਿ ਲਓ
ਮੈਂ ਤੇ ਕਹਿ ਰਿਹਾ ਕਿ ਚੀਨ ਦੇ ਵਿੱਚ ਇਹੋ ਜਿਹੇ, ਮੈਨੂੰ ਉਹ ਦਰਿਆ ਦਾ ਨਾਂ ਨਹੀਂ ਆਉਂਦਾ, ਹਵਾਂਗ ਹੂ ਕਿ ਕੋਈ ਇਹੋ ਜਿਹਾ ਦਰਿਆ ਦਾ ਨਾਂ ਸੀ, ਬਹੁਤ ਵੱਡੀ ਤਬਾਹੀ ਕਰਦਾ ਸੀ, ਜਿਵੇਂ ਸਾਡੇ ਗੰਗਾ ਜਮਨਾ, ਉੱਥੇ ਵੀ ਵੱਡੇ ਬ੍ਰਹਮਪੁੱਤਰਾ ਉੱਥੋਂ ਹੀ ਆ ਰਿਹਾ, ਉਸੇ ਤੇ ਬੰਨ ਲਾ ਕੇ। ਮੈਂ ਤੇ ਦੱਸ ਰਿਹਾ ਕਿ ਸੋਲਾਂ ਗੁਣਾ ਜਿੰਨਾ ਭਾਖੜਾ ਸਾਡੇ ਕੋਲ ਬਹੁਤ ਵੱਡਾ ਸਾਡਾ, ਮੇਰਾ ਖਿਆਲ ਤੇਰਾਂ ਸੌ ਮੈਗਾਵਾਟ ਕੇ ਕਿੰਨਾ ਬਿਜਲੀ ਪੈਦਾ ਕਰਦਾ, ਇਹਦੇ ਨਾਲੋਂ ਸੋਲਾਂ ਗੁਣਾ ਉਹਨਾਂ ਨੇ ਸੱਠ ਬਾਹਠ ਕੇ ਕਿੰਨਾ ਮੈਂ ਕੈਲਕੂਲੇਟ ਕਰ ਰਿਹਾ ਸੀਗਾ ਹਜ਼ਾਰ ਮੈਗਾ ਮੈਗਾਵਾਟ ਜਿਹੜੀ ਬਿਜਲੀ ਪੈਦਾ ਕਰਨੀ। ਜੇ ਉਹ ਆਪਣੇ ਦਰਿਆਵਾਂ ਨੂੰ ਟੇਮ ਕਰ ਸਕਦੇ ਜਿਹੜੇ ਬੜੇ ਤਬਾਹੀ ਕਰਦੇ ਸੀਗੇ, ਤੇ ਆਪਾਂ ਤੇ ਚੀਨ ਦੇ ਬਰਾਬਰ ਹੀ ਆ, ਹੁਣ ਇਕੱਠੇ ਹੀ ਆਜ਼ਾਦ ਹੋਏ ਆ, ਇੱਕੋ ਜਿਹੀ ਪਾਪੂਲੇਸ਼ਨ ਆ। ਇਹੀ ਆ ਕਿ ਉਹਨਾਂ ਦਾ ਜਿਹੜਾ ਸੈਂਟਰਲਾਈਜ਼ਡ ਪਲੈਨਿੰਗ ਆ, ਅਸੀਂ ਥੋੜ੍ਹਾ ਜਿਹਾ ਇਹ ਚਾਰ ਕੁ ਬੰਦਿਆਂ ਨੂੰ ਜ਼ਿਆਦਾ, ਪੰਜਾਂ ਸੱਤਾਂ ਨੂੰ ਕਰਦੇ ਆ, ਬਾਕੀ ਜਨਤਾ ਨੂੰ ਭੁੱਖੇ ਮਾਰਦੇ ਆ। ਉਹਨਾਂ ਨੇ ਥੋੜੀ ਜਿਹੀ ਬੈਲੈਂਸਡ ਪਲੈਨਿੰਗ ਕੀਤੀ ਆ। ਇਸ ਲਈ ਲੋੜ ਆ ਪਲੈਨਿੰਗ ਦੀ, ਸਭ ਕੁਝ ਕੀਤਾ ਜਾ ਸਕਦਾ, ਪਰ ਇਸ ਗੱਲ ਤੋਂ ਦੁਖੀ ਨਹੀਂ ਹੋਣਾ ਚਾਹੀਦਾ ਕਿ ਪਾਣੀ ਕਿਉਂ ਆ ਸਾਡੇ ਕੋਲ। ਜੇ ਪਾਣੀ ਨਾ ਹੋਊਗਾ, ਪਾਣੀ ਦੀ ਕਦਰ ਤਾਂ ਪਤਾ ਲੱਗੂ। ਹਾਂ, ਪਾਣੀ ਦੀ ਮਾਰ ਵੀ ਬੜੀ ਦੁਖਦਾਈ ਹੈਗੀ ਆ, ਪਰ ਕਿਉਂਕਿ ਅਸੀਂ ਪਾਣੀ ਦੀ ਇੱਜ਼ਤ ਕਰਕੇ ਉਹਨੂੰ ਸਾਂਭਣਾ, ਉਹਨੂੰ ਸੰਭਾਲਣਾ ਸਿੱਖਿਆ ਹੀ ਨਹੀਂ, ਉਹਦੀ ਲੋੜ ਆ, ਉਹਦੇ ਲਈ ਇੱਕ ਪਲੈਨਿੰਗ ਦੀ ਲੋੜ ਹੈਗੀ।
ਸੋ ਬਿਲਕੁਲ, ਜਿਵੇਂ ਕਿਵੇਂ ਦੇਖਦੇ ਹੋ, ਅੱਜ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਪੰਜਾਬ ਤੇ ਜਦੋਂ ਵੀ ਮੁਸੀਬਤ ਆਉਂਦੀ ਹੈ, ਕਿਤੇ ਨਾ ਕਿਤੇ ਪੂਰਾ ਪੰਜਾਬ ਇਕੱਠਾ ਹੋ ਜਾਂਦਾ ਹੈ। ਅੱਜ ਪੰਜਾਬੀ ਫਿਲਮ ਇੰਡਸਟਰੀ ਦਾ ਹਰ ਕਲਾਕਾਰ ਜਿਹੜਾ ਆ ਹੜ੍ਹ ਪੀੜਤ ਖੇਤਰਾਂ ਦੇ ਵਿੱਚ ਦੌਰਾ ਕਰ ਰਿਹਾ, ਫੰਡ ਦੇ ਰਿਹਾ ਕਿਤੇ ਨਾ ਕਿਤੇ।
ਕੱਲਾ ਕੱਲੇ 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 ਉਹੀ ਨਹੀਂ ਹੈਗੇ, ਕਲਾਕਾਰ ਹੀ ਨਹੀਂ ਹੈਗੇ ਉਹ, ਤੇ ਚਲੋ ਪੈਸੇ ਵੀ ਦੇ ਰਹੇ ਆ, ਜਾ ਵੀ ਰਹੇ ਆ, ਮਿਲ ਵੀ ਰਹੇ ਆ, ਆਪਣਾ ਕਲਾਕਾਰੀ ਦੇ ਨਾਲ ਵੀ ਆਪਣਾ ਮੈਸੇਜ ਦੇ ਰਹੇ ਆ, ਜੋ ਵੀ ਹੈ। ਇਹ ਮੈਨੂੰ ਜਿਹੜਾ ਸੀਨ ਸੱਚੀ ਗੱਲ ਪੁੱਛੋ ਤੇ ਇੰਜ ਲੱਗਾ ਜਿਵੇਂ ਕਿਸਾਨ ਅੰਦੋਲਨ ਵੇਲੇ ਸੀ, ਉਦੋਂ ਵੀ ਸਾਰੇ ਇਕੱਠੇ ਸੀ। ਅੱਜ ਫਿਰ ਉਸੇ ਤਰੀਕੇ ਦੀ ਇੱਕ ਮੁਸੀਬਤ ਦੇ ਵਿੱਚ ਸਾਰਾ ਪੰਜਾਬ ਇਕੱਠਾ ਆ। ਮੈਨੂੰ ਫੋਨ ਆ ਰਹੇ ਆ, ਸ਼ਾਇਦ ਅਸੀਂ ਵੀ ਸਵੇਰੇ ਜਾਈਏ, ਕੁਝ ਰਾਹਤ ਲੈ ਕੇ ਜਾ ਰਹੇ ਹਾਂ। ਕਾਲਕਾ ਤੋਂ ਪੰਜਾਬੀ ਮੁੰਡੇ ਆ ਕੁਝ, ਉਹਨਾਂ ਨੇ ਦਵਾਈਆਂ ਇਕੱਠੀਆਂ ਕੀਤੀਆਂ, ਤਰਪਾਲਾਂ ਇਕੱਠੀਆਂ ਕੀਤੀਆਂ। ਉਹ ਕਹਿੰਦੇ ਜੀ ਸਵੇਰੇ ਹੀ ਜਾਣਾ। ਮੈਂ ਕਿਹਾ ਉਹ ਮੀਂਹ ਪੈਂਦਾ ਆ ਯਾਰ, ਇੰਨੇ 'ਚ ਕਿੱਥੇ ਜਾਵਾਂਗੇ ਜੇ ਆਪਾਂ ਡੁੱਬ ਗਏ ਤੇ। ਉਹ ਕਹਿੰਦੇ ਮੀਂਹ ਦੇ ਵਿੱਚ ਹੀ ਤੇ ਉਹਨਾਂ ਨੂੰ ਤਰਪਾਲਾਂ ਦੀ ਲੋੜ ਹੈ, ਬਾਅਦ 'ਚ ਕੀ ਕਰਨਾ ਉਹਨਾਂ ਨੇ, ਕੀ ਕਰਨਾ ਉਹਦੇ ਘਰ ਬਣਾਉਣਗੇ ਤਾਂ ਹੁਣੇ ਲੋੜ, ਆਪਾਂ ਜਾਵਾਂਗੇ ਸਵੇਰੇ। ਇਸ ਲਈ ਇੱਥੋਂ ਅੰਦਾਜ਼ਾ ਲੱਗਦਾ ਹੈ ਕਿ ਜਿਹੜੇ ਬਿਲਕੁਲ ਬੰਦੇ ਕੋਈ ਕੰਸਰਨਡ ਨਹੀਂ ਹੈ, ਪਰ ਉਹਨਾਂ ਦੇ ਮਨ 'ਚ ਇੱਕ ਵਾਰੀ ਆਇਆ ਕਿ ਨਹੀਂ, ਧੱਕਾ ਹੋ ਗਿਆ, ਅਨਿਆਂ ਹੋ ਗਿਆ, ਲੋਕ ਬੜੇ ਦੁਖੀ ਹੈ, ਆਓ ਆਪਾਂ ਰਲ ਕੇ ਇਸ ਨੂੰ ਸਾਹਮਣਾ ਕਰੀਏ ਔਰ ਇੱਕ ਦੂਜੇ ਦਾ ਹੱਥ ਫੜੀਏ। ਇਹੀ ਪੰਜਾਬੀਅਤ ਹੈ, ਇਹੀ ਪੰਜਾਬੀਆਂ ਦਾ ਦੂਜੇ ਸਾਰੀ ਦੁਨੀਆ ਨੂੰ ਇੱਕ ਬਹੁਤ ਹੀ ਮਾਨਵਵਾਦੀ ਸੁਨੇਹਾ ਹੈ।
ਸੋ ਬਿਲਕੁਲ ਇਹ ਪ੍ਰੋਫੈਸਰ ਮਨਜੀਤ ਸਿੰਘ ਜੀ ਸੀ, ਜਿਨ੍ਹਾਂ ਦਾ ਕਹਿਣਾ ਕਿ ਜਿਸ ਤਰੀਕੇ ਦੇ ਨਾਲ ਇਸ ਯੁੱਗ ਦੇ ਵਿੱਚ ਕੁਦਰਤ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਰੁੱਖ ਜਿਹੜੇ ਨੇ ਧੜੱਲੇ ਨਾਲ ਵੱਢੇ ਜਾ ਰਹੇ ਨੇ, ਲਗਾਤਾਰ ਰੁੱਖ ਘਟਦੇ ਜਾ ਰਹੇ ਨੇ, ਜਿਸ ਦੇ ਕਾਰਨ ਇਹ ਆਫਤ ਆਈ ਹੈ। ਬੱਦਲਾਂ ਦਾ ਫਟਣਾ, ਇਸ ਤਰੀਕੇ ਦਾ ਕਹਿਰ ਜਿਹੜਾ ਨਿਕਲ ਕੇ ਸਾਹਮਣੇ ਆਉਣਾ, ਇਹ ਸਾਰਾ ਕੁਝ ਉਸੇ ਦਾ ਰੀਜ਼ਨ ਹੈ। ਤੇ ਕਿਤੇ ਨਾ ਕਿਤੇ ਇਹਨਾਂ ਦਾ ਇਹ ਵੀ ਕਹਿਣਾ ਕਿ ਪਾਣੀ ਦੇ ਪੱਧਰ ਨੂੰ ਕਿਵੇਂ ਘਟਾਇਆ ਜਾ ਸਕਦਾ, ਕਿਵੇਂ ਡੈਮਾਂ ਨੂੰ ਜਿਹੜਾ ਆ ਕੰਟਰੋਲ ਕੀਤਾ ਜਾ ਸਕਦਾ, ਇਹ ਸਭ ਕੁਝ ਪ੍ਰੈਕਟੀਕਲੀ ਹੋਣਾ ਚਾਹੀਦਾ। ਸਰਕਾਰ ਭਾਵੇਂ ਕੋਈ ਵੀ ਹੋਵੇ, ਉਸ ਨੂੰ ਨੀਤੀ ਵਰਤਣੀ ਚਾਹੀਦੀ ਹੈ, ਪ੍ਰੈਕਟੀਕਲੀ ਜਿਹੜਾ ਆ ਗਰਾਊਂਡ ਜ਼ੀਰੋ ਤੇ ਆ ਕੇ ਕੰਮ ਕਰਨਾ ਚਾਹੀਦਾ, ਤਾਂ ਹੀ ਜਿਹੜੇ ਨੇ ਹਾਲਾਤ ਸੁਧਰਨਗੇ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, ਨਿਰਪੱਖ ਪੋਸਟ।